ਅੱਜ ਵਿਸ਼ਵ ਪ੍ਰੈਸ ਆਜ਼ਾਦੀ ਦਿਵਸ ਮੌਕੇ ਐਂਟੀ ਡਰੱਗ ਐਂਡ ਸੋਸ਼ਲ ਵੈਲਫੇਅਰ ਆਰਗਨਾਈਜੇਸ਼ਨ ਦੇ ਚੇਅਰਮੈਨ ਸੰਜੀਵ ਗਰਗ, ਵਕੀਲ ਸੰਦੀਪ ਜਿੰਦਲ ਅਤੇ ਕ੍ਰਿਸ਼ਨ ਵੋਰਾ ਵੱਲੋਂ ਵਿਸ਼ਵ ਪ੍ਰੈਸ ਦਿਵਸ ਮੌਕੇ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰੈਸ ਕਲੱਬ ਦੇ ਚੇਅਰਮੈਨ ਪਵਨ ਸ਼ਾਸਤਰੀ, ਪ੍ਰਧਾਨ ਕੈਲਾਸ਼ ਸ਼ਰਮਾ ਨੇ ਕਿਹਾ ਕਿ ਸਰਕਾਰਾਂ ਵੱਲੋਂ ਪੱਤਰਕਾਰਾਂ ਨੂੰ ਕੋਈ ਵੀ ਸੁਵਿਧਾਵਾਂ ਨਹੀਂ ਦਿੱਤੀਆਂ ਜਾ ਰਹੀਆਂ, ਜਦੋਂ ਕਿ ਨਾਲ ਲੱਗਦੇ ਰਾਜਾਂ ਵਿੱਚ ਪੱਤਰਕਾਰਾਂ ਨੂੰ ਅਨੇਕਾਂ ਸੁਵਿਧਾਵਾਂ ਦਿੱਤੀਆਂ ਗਈਆਂ ਹਨ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਪਰਾਲਾ ਮੀਡੀਆ ਲਈ ਨਹੀਂ ਕੀਤਾ ਗਿਆ ਹੈ। ਅੱਜ ਸਾਰੇ ਦੇਸ਼ ਵਾਸੀਆਂ ਨੂੰ ਪ੍ਰੈਸ ਦੇ ਮੌਕੇ ਤੇ ਵਧਾਈ ਦਿੱਤੀ ਗਈ। ਉਹਨਾਂ ਕਿਹਾ ਕਿ ਲੋਕਤੰਤਰ ਦੇਸ਼ ਉਹੀ ਕਾਮਯਾਬ ਹੈ ਜੋ ਪ੍ਰੈਸ ਦੀ ਆਜ਼ਾਦੀ ਲਈ ਕੰਮ ਕਰ ਰਹੇ ਹਨ। ਇਸ ਮੌਕੇ ਐਂਟੀ ਡਰੱਗ ਦੇ ਚੇਅਰਮੈਨ ਸੰਜੀਵ ਗਰਗ ਨੇ ਕਿਹਾ ਕਿ ਪ੍ਰੈਸ ਲੋਕਤੰਤਰ ਦਾ ਚੌਥਾ ਸਤੰਭ ਹੈ, ਸਰਕਾਰ ਇਹਨਾਂ ਦੀ ਆਜ਼ਾਦੀ ਨੂੰ ਕਾਇਮ ਰੱਖੇ। ਇਸ ਮੌਕੇ ਵਿਜੇ ਵਰਮਾ, ਰਮਨ ਗੁਪਤਾ, ਭਾਰਤ ਭੂਸ਼ਣ, ਜੌਹਰੀ ਮਿੱਤਲ, ਹਰਜਿੰਦਰ ਜਵੰਦਾ, ਰਾਜਿੰਦਰ ਸਿੰਘ, ਪ੍ਰਿੰਸ ਇਕਬਾਲ ਤੋਂ ਇਲਾਵਾ ਹੋਰ ਪੱਤਰਕਾਰ ਵੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਬੋਰਾ ਜੀ, ਆਜੋ ਨਾਲ।
ਗੌਰਵ ਜੀ, ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਆਏ ਨੇ, ਉਹਨਾਂ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ। ਅੱਜ ਜਿਹੜੇ ਪ੍ਰੈਸ ਹੈ, ਇਸ ਨੂੰ ਅਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਦੇ ਹਾਂ। ਇਹ ਬੜੀ ਬਖੂਬੀ ਨਾਲ ਆਪਣੇ ਜਿਹੜੇ ਕੰਮ ਹੈ ਪ੍ਰੈਸ ਕਰ ਰਹੀ ਹੈ ਅਤੇ ਸਾਰੇ ਜਿਹੜੇ ਪੱਤਰਕਾਰ ਨੇ ਆਪਣੀਆਂ ਜਾਨਾਂ ਦੇ ਉੱਤੇ ਖੇਡ ਕੇ ਲੋਕਾਂ ਦੀਆਂ ਪ੍ਰੋਬਲਮਸ ਨੂੰ, ਮੁਸ਼ਕਿਲਾਂ ਨੂੰ ਸਰਕਾਰ ਦੇ ਅੱਗੇ ਲੈ ਕੇ ਜਾਂਦੇ ਨੇ। ਪਰ ਮੈਨੂੰ ਇਹ ਗੱਲ ਕਹਿੰਦੇ ਹੋਏ ਵੀ ਦੁੱਖ ਮਹਿਸੂਸ ਹੁੰਦਾ ਕਿ ਜਿੰਨਾ ਸਨਮਾਨ, ਮਾਨ ਸਨਮਾਨ ਪੱਤਰਕਾਰ ਭਾਈਚਾਰੇ ਨੂੰ ਮਿਲਣਾ ਚਾਹੀਦਾ ਸਾਡੀਆਂ ਸਰਕਾਰਾਂ ਵੱਲੋਂ, ਉਨਾ ਮਾਨ ਸਨਮਾਨ ਸ਼ਾਇਦ ਨਹੀਂ ਮਿਲਦਾ। ਅਤੇ ਅੱਜ ਜਿਹੜਾ ਪ੍ਰੈਸ ਹੈ, ਜਿੰਨੀਆਂ ਵੀ ਪ੍ਰੈਸ ਦੀਆਂ ਅਦਾਰੇ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਸਰਕਾਰ ਅੱਗੇ ਅਪੀਲ ਵੀ ਕਰਦਾ ਕਿ ਜਿਹੜੀਆਂ ਸਾਡੇ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਚਾਹੇ ਉਹ ਬੀਮਾ ਦੀ ਹੈ, ਚਾਹੇ ਉਹਨਾਂ ਦੀ ਟਰੈਵਲਿੰਗ ਦੀ ਹੈ, ਚਾਹੇ ਉਹਨਾਂ ਦਾ ਪ੍ਰੈਸ ਭਵਨ ਹੈ, ਇੱਕ ਉਹਨਾਂ ਨੂੰ ਵੱਖਰੀ ਪਹਿਚਾਣ ਦੇਣੀ ਚਾਹੀਦੀ ਹੈ ਤਾਂ ਜੋ ਸਾਡਾ ਜਿਹੜਾ ਲੋਕਤੰਤਰ ਹੈ ਉਹ ਹੋਰ ਵੀ ਮਜ਼ਬੂਤ ਹੋ ਸਕੇ, ਤਾਂ ਜੋ ਜਿਹੜੀਆਂ ਸਾਡੀਆਂ ਪ੍ਰੋਬਲਮਸ ਨੇ, ਲੋਕਾਂ ਦੀਆਂ ਪ੍ਰੋਬਲਮਸ ਨੇ, ਜਿਵੇਂ ਉਹ ਨਿਡਰ ਹੋ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਬਸ ਇਹੀ ਕਹਿੰਦਾ ਹੋਇਆ ਮੈਂ ਸਾਰੇ ਪ੍ਰੈਸ ਦੇ ਵੀਰਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਅਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੀ ਟੀਮ ਵੱਲੋਂ, ਆਪਣੇ ਆਰਗੇਨਾਈਜੇਸ਼ਨਸ ਵੱਲੋਂ। ਅੱਜ ਦਾ ਜਿਹੜਾ ਇੰਟਰਨੈਸ਼ਨਲ ਪ੍ਰੈਸ ਡੇ ਹੈ, ਉਹਦੀ ਬਹੁਤ ਬਹੁਤ ਮੁਬਾਰਕਾਂ ਜੀ।
ਇੰਟਰਨੈਸ਼ਨਲ ਪ੍ਰੈਸ ਫਰੀਡਮ ਦਿਵਸ 'ਤੇ ਮੇਰੇ ਆਪਣੇ ਸਾਰੇ ਪ੍ਰੈਸ ਦੇ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਔਰ ਜੋ ਐਂਟੀ ਡਰੱਗਸ ਸੋਸ਼ਲ ਵੈਲਫੇਅਰ association ਵੱਲੋਂ ਪ੍ਰੈਸ ਦਾ ਜਾਂ ਉਹਦੇ ਨਾਲ ਜੁੜੇ ਹੋਏ ਜਿਹੜੇ ਪ੍ਰੈਸ ਦੇ ਭਾਈਚਾਰੇ ਲੋਕ ਨੇ, ਉਹਨਾਂ ਨੂੰ ਜਿਹੜਾ ਅੱਜ ਸਨਮਾਨ ਦਿੱਤਾ ਹੈ, ਉਹਨਾਂ ਨੂੰ ਔਨਰ ਕਰਨ ਦਾ ਜੋ ਇਹ ਸਮਾਰੋਹ ਇੱਥੇ ਰੱਖਿਆ, ਉਸ ਵਾਸਤੇ ਮੈਂ ਚੇਅਰਮੈਨ ਸੰਜੀਵ ਗਰਗ ਜੀ, ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਸ ਇੰਟਰਨੈਸ਼ਨਲ ਪ੍ਰੈਸ ਫਰੀਡਮ ਦਿਵਸ 'ਤੇ ਸਾਨੂੰ ਯਾਦ ਕੀਤਾ। ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਕੋਈ ਵੀ ਲੋਕਤੰਤਰ ਜਿਹੜਾ ਦੇਸ਼ ਹੈ ਉਹ ਤਾਂ ਹੀ ਕਾਮਯਾਬ ਹੈ ਅਗਰ ਉਸ ਲੋਕਤੰਤਰ ਦੇਸ਼ ਦੇ ਵਿੱਚ ਜਿਹੜੀ ਪ੍ਰੈਸ ਹੈ ਉਹ ਪੂਰੀ ਆਜ਼ਾਦੀ ਦੇ ਨਾਲ ਕੰਮ ਕਰੇ, ਉਹ ਆਪਣੀ ਪੂਰੀ ਆਜ਼ਾਦੀ ਦੇ ਨਾਲ ਜਿਹੜੀ ਕਲਮ ਹੈ ਉਹ ਤੋਂ ਜਿਹੜੇ ਸ਼ਬਦ ਨੇ ਨਿਕਲੇ ਹੋਏ ਉਸ ਲੋਕਤੰਤਰਿਕ ਦੇਸ਼ ਦੇ ਵਿੱਚ ਆਪਣੀ ਕਲਮ ਲੇਖ ਲਿਖੇ, ਉਸ 'ਤੇ ਕਿਸੇ ਤਰੀਕੇ ਦਾ ਕੋਈ ਬੈਨ ਨਾ ਹੋਵੇ, ਉਸ ਨੂੰ ਕੋਈ ਟਾਈਟ ਨਾ ਕੀਤਾ ਜਾਵੇ, ਉਸ 'ਤੇ ਕੋਈ ਟਰਮਸ ਐਂਡ ਕੰਡੀਸ਼ਨਸ ਨਾ ਲਾਗੂ ਕੀਤੀਆਂ ਜਾਣ। ਅਗਰ ਅਸੀਂ ਹਿੰਦੁਸਤਾਨ ਦੇ ਆਜ਼ਾਦੀ ਤੋਂ ਪਹਿਲਾਂ ਦੀ ਜੋ ਸਾਡੀ ਪ੍ਰੈਸ ਸੀ ਉਸ 'ਤੇ ਅਸੀਂ ਝਾਤ ਮਾਰੀਏ ਤਾਂ ਸਮੇਂ-ਸਮੇਂ ਦੇ ਹਿਸਾਬ ਨਾਲ ਅੰਗਰੇਜ਼ ਸਰਕਾਰਾਂ ਨੇ ਸਾਡੀ ਪ੍ਰੈਸ 'ਤੇ ਬੜੀ ਉਹਨਾਂ ਨੇ ਬੈਨ ਲਾਇਆ, ਸਖਤਾਈ ਕੀਤੀ ਔਰ ਉਸ ਸਮੇਂ ਜਿਹੜੇ ਨਿਕਲਣ ਵਾਲੇ ਅਖਬਾਰ ਸੀਗੇ, ਮੇਬੀ ਉਹ ਫੋਰਟਨਾਈਟਲੀ ਸੀ, ਮੰਥਲੀ ਸੀ, ਵੀਕਲੀ ਸੀ ਜਾਂ ਸਵੇਰੇ ਸ਼ਾਮ ਨਿਕਲਦੇ ਸੀਗੇ। ਕਈ ਅਖਬਾਰ ਨੂੰ ਬੰਦ ਹੋਣਾ ਪਿਆ ਜਿਹੜੇ ਕਿ ਕੁਝ ਸਮੇਂ ਬਾਅਦ ਚਾਲੂ ਹੋਏ। ਅੱਜ ਜੇ ਹਿੰਦੁਸਤਾਨ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਮੰਦਰ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ ਤਾਂ ਉਸ ਦੇ ਇੱਕੋ ਇੱਕ ਸਿੱਟਾ ਹੈ ਕਿ ਸਾਡੀ ਇੱਥੇ ਪ੍ਰੈਸ ਦੀ ਬੜੀ ਆਜ਼ਾਦੀ ਹੈ। ਅੱਜ ਪ੍ਰੈਸ ਬੜੀ ਖੁੱਲ੍ਹੇ ਮਨ ਦੇ ਨਾਲ, ਬੜੇ ਨੀਡਰ ਹੋ ਕੇ ਉਹ ਲੋਕਤੰਤਰਿਕ ਦੇਸ਼ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਦਾ ਹੈ ਔਰ ਇਸ ਦੇਸ਼ ਦੀ ਜਿਹੜੀ ਜਨਤਾ ਤੱਕ ਹੈ ਉਹ ਆਪਣੀ ਆਵਾਜ਼ ਪਹੁੰਚਾਉਂਦਾ ਹੈ। ਇਸ ਦੇ ਵਿੱਚ ਕੋਈ ਇੱਕ ਪਾਸੜ ਕੋਈ ਪ੍ਰੈਸ ਰੋਲ ਨਹੀਂ ਅਦਾ ਕਰ ਰਿਹਾ। ਜਿੱਥੇ ਸਰਕਾਰਾਂ ਦੀਆਂ ਕਮੀਆਂ ਨੂੰ ਉਜਾਗਰ ਕਰਦਾ, ਉੱਥੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਵੀ ਲੋਕਾਂ ਦੇ ਸਾਹਮਣੇ ਪੇਸ਼ ਕਰਦਾ। ਇਸੇ ਕਰਕੇ ਅੱਜ ਹਿੰਦੁਸਤਾਨ ਸਭ ਤੋਂ ਵੱਡਾ ਲੋਕਤੰਤਰਿਕ ਕਾਮਯਾਬ ਦੇਸ਼ ਹੈ। ਸੋ ਮੈਂ ਇੰਟਰਨੈਸ਼ਨਲ ਪ੍ਰੈਸ ਫਰੀਡਮ ਦਿਵਸ 'ਤੇ ਇੱਕ ਵਾਰੀ ਫੇਰ ਸਮੂਹ ਦੇਸ਼ ਵਾਸੀਆਂ ਨੂੰ, ਆਪਣੇ ਪ੍ਰੈਸ ਦੇ ਭਾਈਚਾਰਾ ਨੂੰ ਬਹੁਤ ਮੁਬਾਰਕਬਾਦ ਦਿੰਦਾ ਔਰ ਐਂਟੀ ਡਰੱਗ ਐਸੋਸੀਏਸ਼ਨ, ਸੋਸ਼ਲ ਵੈਲਫੇਅਰ association ਹੈ, ਉਹਨਾਂ ਦੇ ਚੇਅਰਮੈਨ ਸੰਜੀਵ ਗਰਗ ਜੀ, ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ।